ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਹੈਗਾ ਸੱਜਣੋ ਸੰਗਰੂਰ। ਇੱਕ ਝੋਟੀ ਵਿਕਾਊ ਆ, ਹੈਗੇ ਨੇ ਘਰੇਲੂ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਦੰਦਾਂ 'ਚ ਤੁਹਾਨੂੰ ਮੈਂ ਡਿਟੇਲ ਇਹਦੀ ਮੋਟੀ ਮੋਟੀ ਦੱਸ ਦਿੰਦਾ। ਦੰਦਾਂ 'ਚ ਹੈਗੀ ਆ ਚਾਰ ਦੰਦ, ਸੂਆ ਸੂੰਦੀ ਆ ਪਹਿਲਾ। ਤੇ ਬਾਕੀ ਆਜੋ ਲਾਣੇਦਾਰ ਨਾਲ ਕਰਾ ਦੇਣਾ ਗੱਲਬਾਤ, ਡਿਟੇਲ ਸਾਰੀ ਉਹਨਾਂ ਤੋਂ ਪੁੱਛ ਲਾਂਗੇ ਤੇ ਰੇਟ ਦੀ ਗੱਲਬਾਤ ਕਰ ਲਾਂਗੇ ਤੇ ਬਾਕੀ ਖੋਲ ਕੇ ਤੋਰ ਕੇ ਹਰੇਕ ਪੱਖ ਤੋਂ ਝੋਟੀ ਆਪਾਂ ਤੁਹਾਨੂੰ ਦਿਖਾ ਦਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਜੀ ਆਪਣਾ।
ਉਹ ਗੁਰਲਾਲ ਸਿੰਘ ਹੈ ਜੀ।
ਹਾਂ, ਪਿੰਡ ਆਪਣਾ ਹੈਗਾ ਧੰਦੀ ਵਾਲੀ ਹੈ ਨਾ?
ਪਿੰਡ ਧੰਦੀ ਵਾਲਾ।
ਆ ਪਿੰਡ ਬਾਪੂ ਹੋਰਾਂ ਦਾ ਹੈਗਾ ਸੱਜਣੋ ਧੰਦੀ ਵਾਲਾ, ਪਰ ਜਿਹੜੀ ਵੀਡੀਓ ਆ, ਵੀਡੀਓ ਆਪਾਂ ਲੱਗਿਆ ਸ਼ਾਹਪੁਰ ਬਣਾਉਣ, ਕਿਉਂਕਿ ਇੱਥੇ ਇਹਨਾਂ ਦਾ ਰਿਸ਼ਤੇਦਾਰੀ ਚਲਾ ਲਓ ਹਨਾ ਸਿਸਟਮ ਹੈਗਾ, ਤਾਂ ਕਰਕੇ ਵੀਡੀਓ ਬਣਵਾਉਣ ਆਏ ਨੇ। ਪਰ ਪਿੰਡ ਹੈਗਾ ਇਹ ਸ਼ਾਹਪੁਰ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਸੂਆ ਕਿਹੜਾ ਸੂੰਦੀ ਆ ਜੀ ਇਹ?
ਪਹਿਲਾ ਸੂਆ ਜੀ।
ਸੂਆ ਪਹਿਲਾ। ਦੰਦਾਂ 'ਚ ਕਿਵੇਂ ਆ ਜੀ?
ਚਾਰ ਦੰਦ ਆ ਜੀ।
ਦੰਦਾਂ 'ਚ ਹੈਗੀ ਆ ਚਾਰ ਦੰਦ। ਦਿਨ ਕਿੰਨੇ ਕੁ ਬਾਕੀ ਆ ਇਹਦੇ?
ਦਿਨ ਜੀ ਆ ਵੀਹ ਤਰੀਕ ਨੂੰ ਦਸ ਮਹੀਨੇ ਪੂਰੇ ਹੋ ਗਏ।
ਵੀਹ ਤਰੀਕ ਨੂੰ ਦਸ ਮਹੀਨੇ ਦੇ ਪੂਰੇ ਹੋ ਗਏ, ਉੱਪਰ ਲਿਜਾ ਸਕਦੀ ਆ ਦੋ ਤੋਂ ਚਾਰ ਦਿਨ, ਕਿਉਂਕਿ ਸੂਆ ਹੈਗੀ ਆ ਪਹਿਲਾ ਸੱਜਣੋਂ। ਤੇ ਮੇਨ ਗੱਲ ਆ ਜਿਹੜੀ ਝੋਟੀ ਹੈਗੀ ਆ ਜਾਨ ਵਾਲੀ, ਕੁਆਲਿਟੀ ਹੈਗੀ ਆ ਝੋਟੀ 'ਚ ਚੰਗੀ। ਖੋਲ ਕੇ ਤੋਰ ਦੇ ਬਾਈ ਇੱਕ ਵਾਰੀ, ਇੱਕ ਵਾਰੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ। ਤੇ ਸਿੰਗ ਹੈਗਾ ਬਿਲਕੁਲ ਰਿੰਗ ਸਿੰਗ ਤੇ ਸੁਭਾਅ ਹੈਗਾ ਬਿਲਕੁਲ ਠੰਡਾ ਜੇ ਗੱਲਬਾਤ ਕਰ ਲਈਏ, ਕਿਉਂਕਿ ਚਗਾਲੀ ਕਰੀ ਜਾਂਦੀ ਆ। ਕੱਦ ਵਿੱਡ ਚੰਗਾ, ਲੰਬਾਈ ਲੰਬੂਈ ਵੀ ਚੰਗੀ ਆ ਤੇ ਨਸਲ ਵੀ ਇਹਦੇ ਚ ਚੰਗੀ ਆ, murha 'ਚ ਹੀ ਆ ਜਾਂਦੀ ਆ। ਇਹਦੀ ਮਾਂ ਦਾ ਕੀ ਰਿਕਾਰਡ ਆ ਜੀ ਦੁੱਧ ਦਾ?
ਦੁੱਧ ਉਹਦੇ ਥੱਲੇ ਹੈਗਾ ਜੀ ਸੋਲਾਂ ਕਿਲੋ।
ਸੋਲਾਂ ਕਿਲੋ ਦੇ ਗੇੜ ਗੇੜ। ਕਿਹੜੇ ਸੂਏ 'ਚ ਸੀਗਾ?
ਹਾਂਜੀ, ਉਹ ਜੀ ਹੁਣ ਤੀਜੇ ਸੂਏ ਸੂਈ ਹੈ ਉਹ ਤਾਂ।
ਤੀਜੇ ਸੂਏ ਸੋਲਾਂ ਕਿਲੋ।
ਹਾਂਜੀ,
ਆ ਇਹਦੀ ਮਦਰ ਦਾ ਰਿਕਾਰਡ ਬਾਈ ਹੋਰੀ ਕਹਿੰਦੇ ਤੀਜੇ ਸੂਏ ਸੋਲਾਂ ਕਿਲੋ ਦਾ। ਐ ਨੂੰ ਚਲਾ ਦੇ ਬਾਈ, ਲੰਬੀ ਜੀ ਲੈ ਜਾ ਮਾੜੀ ਜੀ। ਤੇ ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ। ਸੂਆ ਹੈਗੀ ਆ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਖੜੀ ਆ ਘਰੇਲੂ ਘਰੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਦਿਨ ਜਿੱਦਾਂ ਬਾਈ ਨੇ ਦੱਸਿਆ ਵੀ ਵੀਹ ਤਰੀਕ ਨੂੰ ਇਹਦੇ ਪੂਰੇ ਆ, ਹੋ ਸਕਦਾ ਵੀ ਘੱਟੋ ਘੱਟ ਪੰਜ ਚਾਰ ਦਿਨ ਉੱਪਰ ਲੈ ਜੀ, ਕਿਉਂਕਿ ਇਹਦੀ ਮਾਦਰ ਦਾ ਜਿਹੜਾ ਰਿਕਾਰਡ ਆ ਉਹ ਰਿਕਾਰਡ ਬਾਈ ਕਹਿੰਦਾ ਰਿਹਾ ਹੈਗਾ ਸੋਲਾਂ ਕਿਲੋ ਦਾ। ਉਹ ਵੀ ਖੜੀ ਆ, ਉਹ ਵੀ ਜੇ ਕਿਸੇ ਸੱਜਣ ਨੇ ਵੇਖਣੀ ਹੋਈ ਤਾਂ ਵਿਖਾ ਦਾਂਗੇ। ਇਹਦਾ ਸੂਆ ਪਹਿਲਾਂ।
ਵੀਹ ਤਰੀਕ ਨੂੰ ਦਸ ਮਹੀਨੇ ਪੂਰੇ ਹੋਏ ਨੇ ਇਹਦੇ।
ਠੀਕ ਆ ਜੀ, ਉੱਪਰ ਲਿਜਾ ਸਕਦੀ ਆ ਪੰਜ ਚਾਰ ਦਿਨ।
ਹਾਂ,
ਆ ਘੁਮਾ ਕੇ ਬੰਨ ਦੇ ਬਾਈ, ਲੈ ਚੱਲ ਇਹਨੂੰ। ਦਿਨ ਉੱਪਰ ਪੰਜ ਤੋਂ ਸੱਤ ਲੈ ਜੂ। ਤੇ ਨਸਲ ਇਹਦੇ ਚ ਆ ਗਈ ਚੰਗੀ, ਸਿੰਗ ਆ ਗਿਆ ਬਿਲਕੁਲ ਰਿੰਗ ਸਿੰਗ ਤੇ ਲੰਬਾਈ ਲੰਬੂਈ ਵੀ ਫੁੱਲ ਆ। ਤੇ ਜਿਹੜੀ ਆਰਡਰ ਕੁਆਲਿਟੀ ਆ, ਆਰਡਰ ਕੁਆਲਿਟੀ ਵੀ ਚੰਗੀ ਆ, ਕਿਉਂਕਿ ਜਿਹੜੇ ਬਲ ਢਿੱਲ ਇਹਦੇ ਚ ਹੈਗੇ ਨੇ ਉਹ ਇਹਨੇ ਝੋਟੀ ਨੇ ਸਾਰੇ ਕੱਢ ਕੇ ਤਿਆਰ ਹੋ ਕੇ ਸੂਣਾ। ਹੋ ਸਕਦਾ ਹੈ ਪੰਜ ਤੋਂ ਚਾਰ ਦਿਨਾਂ ਜੇ ਹੋਰ ਵੀ ਕੱਢ ਦੇ। ਇਹਦਾ ਰੇਟ ਕੀ ਰਹੂਗਾ ਜੀ?
ਰੇਟ ਕੀ ਰਹੂਗਾ ਇਹਦਾ?
ਇਹਦਾ ਰੇਟ ਰਹੂ ਜੀ ਲੱਖ ਰੁਪਈਆ।
ਇੱਕ ਲੱਖ।
ਹਾਂਜੀ।
ਮਾਣ ਤਾਣ ਉਹ ਚੋਂ ਕਰ ਦਿਆਂਗੇ, ਛੋਟ ਛੱਪਾ ਮਾਣ ਤਾਣ ਕਰ ਦਿਆਂਗੇ ਲੱਖ ਚੋਂ।
ਹਾਂਜੀ। ਹਾਂਜੀ।
ਆ ਰੇਟ ਇਹਦਾ ਬਾਈ ਹੋਰੀ ਕਹਿੰਦੇ ਹੈਗਾ ਇੱਕ ਲੱਖ ਤੇ ਮਾਣ ਤਾਣ ਉਹਦੇ ਚ ਹੋ ਜਾਊਗਾ। ਤੇ ਬਾਕੀ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਰੇਟ ਆ, ਰੇਟ ਸੱਜਣੋਂ ਝੋਟੀ ਦਾ ਹੈਗਾ ਬਿਲਕੁਲ ਜੈਨੂਅਨ, ਕਿਉਂਕਿ ਰਿੰਗ ਸਿੰਗ ਚ ਆ ਗਈ, ਕੱਦ ਕਾਠ ਚ ਆ ਗਈ, ਸੂਆ ਸੂੰਦੀ ਆ ਪਹਿਲਾਂ। ਤੇ ਮਾਦਰ ਆ ਜਿਹੜੀ, ਮਾਦਰ ਦਾ ਰਿਕਾਰਡ ਜਿਵੇਂ ਬਾਈ ਹੋਰਾਂ ਨੇ ਦੱਸਿਆ ਵੀ ਹੈਗਾ ਇਹਦਾ ਸੋਲਾਂ ਕਿਲੋ ਦਾ। ਤੇ ਬਾਕੀ ਥਣ ਥੁਣ ਵੀ ਚੰਗਾ ਤੇ ਆਰਡਰ ਕੁਆਲਿਟੀ ਵੀ ਤੁਹਾਨੂੰ ਇੱਥੋਂ ਦਿਖਾ ਦੇਣਾ ਮੈਂ, ਪੂਰੇ ਗੈਪ ਤੇ ਬਣਾਊਗੀ ਤੇ ਆਰਡਰ ਰੱਖੂਗੀ ਬਿਲਕੁਲ ਫਿਕਸ, ਟੁੱਟਵਾਂ ਆਰਡਰ ਨਹੀਂ ਬਣਾਉਂਦੀ। ਖੜੀ ਆ ਝੋਟੀ ਪਿੰਡ ਸ਼ਾਹਪੁਰ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਸੱਜਣ ਨੂੰ ਇਹ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।